ਖਾਣਾ ਹੈਗਾ ਪ੍ਰੈਗਾ ਤੇ ਜੱਸੂ ਤੇਰੀ ਕਰਾਉਣੀ ਮੈਂ ਬਹਿ ਜਾ ਬਹਿ ਜਾ। ਜਦੋਂ ਮੈਂ ਆ ਗਿਆ ਨਾ ਤੇਰੇ ਕੋਲ ਤੇ ਹਿਸਾਬ ਲਾ ਲਾ ਫਿਰਨਾ ਤੈਨੂੰ ਦੁੱਧ ਵਾਲਾ ਡੋਲ। ਤੇ ਛਡਾਉਣਾ ਨਹੀਂ ਤੈਨੂੰ ਕਿਸ ਨੇ ਤੇ ਕਿਸ ਨੇ ਨਹੀਂ ਆਉਣਾ ਤੇਰੇ ਕੋਲ। ਤੇ ਪਿੰਡ ਮੇਰਾ ਬੰਡਾਲਾ ਤੇ ਨਾਂ ਮੇਰਾ ਚਮਕੀਲਾ।
Hallelujah, praise the Lord. Vishal Ramdasia channel ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਸ ਵੀਡੀਓ ਨੂੰ ਸ਼ੇਅਰ ਕਰਨਾ ਇੱਕ ਇੰਨੀ ਵੱਡੀ ਜ਼ਰੂਰੀ ਗੱਲ ਹੈ, ਕਿਉਂਕਿ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਤੁਸੀਂ ਵੀਡੀਓ ਨੂੰ ਵੀ ਸੁਣਿਆ ਕਿ ਕਿਵੇਂ ਇਸ ਨਸ਼ੇੜੀ ਮੁੰਡੇ ਦੇ ਵੱਲੋਂ ਪ੍ਰਭੂ ਯੀਸ਼ੂ ਮਸੀਹ ਨੂੰ ਗਲਤ ਬੋਲ ਬੋਲੇ ਗਏ, ਉਹਨਾਂ ਦੇ ਲਈ ਗਲਤ ਬੋਲਾਂ ਨੂੰ ਜੋ ਕਿ ਅਪਣਾਇਆ ਗਿਆ। ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਪੂਰਾ ਮੁੰਡਾ ਜੋ ਕਿ ਨਸ਼ੇ ਦੇ ਨਾਲ ਰੱਜਿਆ ਹੋਇਆ ਔਰ ਜੋ ਇਸ ਮੁੰਡੇ ਕੋਲ ਬੁਲਾ ਰਹੇ ਨੇ ਕੁਝ ਸ਼ਰਾਰਤੀ ਅਨਸਰ, ਜੋ ਕਿ ਉਹਨਾਂ ਦਾ ਫੇਸ ਜੋ ਕਿ ਸਾਹਮਣੇ ਨਹੀਂ ਆ, ਉਹ ਸਕਰੀਨ ਦੇ ਅੱਗੇ ਨਹੀਂ ਆਏ, ਪਰ ਪਿੱਛੇ ਸਕਰੀਨ ਦੇ ਖਲੋ ਕੇ ਇਸ ਨਸ਼ੇੜੀ ਮੁੰਡੇ ਦੇ ਕੋਲੋਂ ਪ੍ਰਭੂ ਯੀਸ਼ੂ ਮਸੀਹ ਦੇ ਖਿਲਾਫ ਗਲਤ ਵਰਡਾਂ ਨੂੰ ਬੁਲਾਇਆ ਗਿਆ, ਗਲਤ ਸ਼ਬਦਾਂ ਨੂੰ ਯੂਜ਼ ਕੀਤਾ ਗਿਆ। ਤੁਸੀਂ ਖੁਦ ਵੀਡੀਓ ਨੂੰ ਦੇਖਿਆ ਔਰ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਪੂਰਾ ਨਸ਼ੇ ਦੇ ਨਾਲ ਰੱਜਿਆ ਹੋਇਆ ਮੁੰਡਾ ਹੈ, ਜਿਸ ਨੂੰ ਪੰਪ ਦੇ ਕੇ, ਜਿਸ ਨੂੰ ਸਿਖਾ ਕੇ ਕੁਝ ਸ਼ਰਾਰਤੀ ਅਨਸਰਾਂ ਦੇ ਦੁਆਰਾ ਪ੍ਰਭੂ ਯੀਸ਼ੂ ਮਸੀਹ ਨੂੰ ਅਪਮਾਨਿਕ ਸ਼ਬਦ ਬੋਲੇ ਗਏ, ਪ੍ਰਭੂ ਯੀਸ਼ੂ ਮਸੀਹ ਨੂੰ ਗਲਤ ਸ਼ਬਦ ਬੋਲੇ ਗਏ। ਔਰ ਇਸ ਵੀਡੀਓ ਨੂੰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਸ ਵੀਡੀਓ ਨੂੰ ਸ਼ੇਅਰ ਕਰਕੇ ਹੀ ਅਸੀਂ ਇਸ ਇਨਸਾਨ ਨੂੰ ਲੱਭ ਸਕਦੇ ਹਾਂ ਔਰ ਇਸ ਇਨਸਾਨ ਨੂੰ ਅਗਰ ਅਸੀਂ ਲੱਭਾਂਗੇ ਤੇ ਇਸ ਦੇ ਦੁਆਰਾ ਇਸ ਕੋ ਬਕਾਇਆ ਵੀ ਜਾ ਸਕਦਾ ਕਿ ਕੌਣ ਉਹ ਸ਼ਰਾਰਤੀ ਅਨਸਰ ਨੇ, ਕੌਣ ਇਹੋ ਜਿਹੇ ਘਟੀਆ ਇਨਸਾਨ ਨੇ ਜਿਨ੍ਹਾਂ ਨੇ ਪ੍ਰਭੂ ਯੀਸ਼ੂ ਮਸੀਹ ਦੇ ਬਾਰੇ ਇੰਨੇ ਗਲਤ ਸ਼ਬਦ ਇਸ ਕੋ ਬੁਲਾਏ, ਪ੍ਰਭੂ ਯੀਸ਼ੂ ਮਸੀਹ ਦੇ ਬਾਰੇ ਗਲਤ ਬੋਲੇ, ਕਿਉਂਕਿ ਉਹਨਾਂ ਨੂੰ ਲੱਭਣਾ ਬਹੁਤ ਜ਼ਿਆਦਾ ਜ਼ਰੂਰੀ ਜ਼ਰੂਰ ਆ। ਔਰ ਲੱਭਣ ਦਾ ਇੱਕ ਮਕਸਦ ਹੈ ਕਿ ਜੇਕਰ ਐਸੇ ਲੋਕ ਲੱਭਣਗੇ ਤੇ ਉਹਨਾਂ ਨੂੰ ਨੱਥ ਪਾਈ ਜਾ ਸਕੇਗੀ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਸਕੇਗੀ ਕਿ ਅੱਗੇ ਤੋਂ ਐਸੇ ਅਪਮਾਨਿਕ ਸ਼ਬਦ ਬੋਲਣ ਤੋਂ ਪਹਿਲਾਂ ਉਹ ਸੌ ਵਾਰੀ ਸੋਚਣ। ਕਿਉਂਕਿ ਆਏ ਦਿਨ ਹੀ ਅਸੀਂ ਦੇਖਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ ਕਿ ਪ੍ਰਭੂ ਯੀਸ਼ੂ ਮਸੀਹ ਦੇ ਖਿਲਾਫ, ਪਰਮੇਸ਼ਰ ਦੇ ਸੇਵਕਾਂ ਦੇ ਖਿਲਾਫ, ਵਚਨਾਂ ਦੇ ਖਿਲਾਫ ਲੋਕ ਹੈ ਜੋ ਕਿ ਗਲਤ ਸ਼ਬਦ ਦੀ ਟਿੱਪਣੀ ਕਰਦੇ ਨੇ, ਗਲਤ ਸ਼ਬਦ ਬੋਲਦੇ ਨੇ। ਔਰ ਐਸੇ ਲੋਕਾਂ ਨੂੰ ਲੱਭਣਾ ਬਹੁਤ ਜ਼ਰੂਰੀ ਹੈ ਕਿ ਇਹਨਾਂ ਨੂੰ ਚੰਗੀ ਤਰ੍ਹਾਂ ਨੱਥ ਪਾਈ ਸਕ ਜਾ ਸਕੇ ਔਰ ਕੜੀ ਤੋਂ ਕੜੀ ਇਹ ਲੋਕਾਂ ਨੂੰ ਸਜ਼ਾ ਦਵਾਈ ਜਾ ਸਕੇ। ਇਸ ਲਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਕਿ ਅਸੀਂ ਇਹਨਾਂ ਤੱਕ ਪਹੁੰਚ ਸਕੀਏ ਔਰ ਇਹਨਾਂ ਤੱਕ ਪਹੁੰਚ ਕੇ ਸਭ ਮਸੀਹ ਭਾਈਚਾਰਾ ਇਸ ਨੂੰ ਕੜੀ ਤੋਂ ਕੜੀ ਸਜ਼ਾ ਦਵਾ ਸਕੇ, ਕਿਉਂਕਿ ਸਾਡੇ ਮੁਕਤੀਦਾਤਾ ਸਾਡੇ ਪ੍ਰਭੂ ਯੀਸ਼ੂ ਮਸੀਹ ਦੇ ਬਾਰੇ ਇਹਨਾਂ ਨੇ ਬਹੁਤ ਹੀ ਜੋ ਕਿ ਗਲਤ ਸ਼ਬਦਾਂ ਦਾ ਯੂਜ਼ ਕੀਤਾ ਹੈ। ਇਸ ਲਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਸਭ ਮਸੀਹ ਲੋਕ ਔਰ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਅਸੀਂ ਦਵਾ ਸਕੀਏ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ Vishal Ramdasia ਚੈਨਲ ਨੂੰ ਜੇਕਰ ਤੁਸੀਂ ਪਹਿਲੀ ਵਾਰ ਦੇਖਦੇ ਹੋ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਨਾ ਕਰ ਲਿਓ। God bless you.